ਇਧਰਲੇ ਪਾਸੇ ਮਿੰਟੂ ਜੀ ਪੋਲਿਟਿਕਸ ਨਾਲ ਜੁੜੇ ਕਈ ਕਮੈਂਟ ਆਉਂਦੇ ਪਏ ਆ ਜੀ। ਭੂਰਾ ਜੀ ਕਹਿੰਦੇ ਪਏ ਆ Sikandar Singh Maluka ਪਾਰਟੀ ਛੱਡ ਕੇ ਭਾਜਪਾ ਦੇ ਵਿੱਚ ਜਾ ਰਹੇ ਆ ਜੀ। ਇਧਰੋਂ ਇੱਕ ਵੀਰ ਜੀਵੀ ਜੀ, ਉਹ ਕਹਿੰਦੇ ਪਏ ਸੀ ਸਿੰਗਲਾ ਵੀ ਬੀਜੇਪੀ ਦੇ ਵਿੱਚ ਜਾ ਰਿਹਾ ਜੀ। ਸਿੰਗਲਾ ਕਿਹੜੇ ਦੀ ਗੱਲ ਕਰਦੇ ਹੋ ਬਾਈ?
ਇਹ ਜਿਹੜੇ ਜਿਨ੍ਹਾਂ ਦੀ ਮੈਂ ਗੱਲ ਕੀਤੀ ਸ਼ਾਇਦ ਉਹਨਾਂ ਦਾ ਹੀ ਜ਼ਿਕਰ
ਉਹਨਾਂ ਦੇ ਹੀ ਜ਼ਿਕਰ ਹੋ ਰਿਹਾ। ਬਠਿੰਡੇ ਵਾਲਿਆਂ ਦਾ ਚਲੋ ਤਾਂ ਪਹਿਲਾਂ ਹੀ ਬੀਜੇਪੀ ਦੇ ਵਿੱਚ ਹੈਗੇ ਨੇਗੇ ਬਾਊ ਜੀ ਤਾਂ, ਤੇ ਪਤਾ ਨਹੀਂ ਬਾਈ ਮਲੂਕਾ ਸਾਹਿਬ ਤੇ ਇਧਰੋਂ ਪਰ
ਦੇਖੋ, ਇੱਥੇ Sikandar Singh Maluka ਹੀ ਜਾਣਦੇ ਆ। ਵੈਸੇ ਗੱਲ ਇਹ ਆ ਕਿ ਬਈ ਇਹ ਹੁਣ ਜਿਹੜਾ ਕੰਮ ਚੱਲਦਾ ਪਿਆ, ਅੱਜ ਤੁਸੀਂ ਵੇਖੋ ਨਾ ਕਿ ਇੱਕ ਕਾਂਡ ਹੋਰ ਹੋਇਆ ਕਿ prem singh chandumajra ਦਾ ਭਾਣਜਾ ਜਿਹੜਾ ਹਰਪਾਲਪੁਰਾ,
ਜੀ,
ਹਰਵਿੰਦਰ ਸਿੰਘ ਹਰਪਾਲਪੁਰਾ ਸ਼ਾਇਦ ਉਹਦਾ ਨਾਮ, ਉਹ ਚਲੇ ਗਿਆ, ਜਿਹੜਾ ਦਸ ਸਾਲ ਇਹਨਾਂ ਦਾ ਯੂਥ ਦਾ ਸੀਨੀਅਰ ਮੀਤ ਪ੍ਰਧਾਨ ਰਿਹਾ, ਦੋ ਸਾਲ ਜੁਆਇੰਟ ਸੈਕਟਰੀ ਰਿਹਾ, ਪੀਏਸੀ ਦਾ ਮੈਂਬਰ ਹੈ ਇਹਨਾਂ ਦਾ, ਤੇ prem singh chandumajra ਦਾ ਭਾਣਜਾ, ਹਾਲਾਂਕਿ ਟਿਕਟਾਂ ਨੂੰ ਲੈ ਕੇ ਕਸ਼ਮਕਸ਼ ਚੱਲਦੀ ਰਹੀ ਹੈ ਇਸ ਫੈਮਿਲੀ ਦੇ ਵਿੱਚ ਵੀ, ਤੁਹਾਨੂੰ ਪਤਾ ਹੀ ਆ, ਪਰ ਸੋਚ ਕੇ ਵੇਖੋ ਕਿ prem singh chandumajra ਵਰਗਾ ਨੇਤਾ ਜਿਹੜਾ ਕਿ ਮੁਦਈ ਸੀ ਇਸ ਗੱਲ ਦਾ ਕਿ ਭਾਈ ਭਾਜਪਾ ਦੇ ਨਾਲ ਗੱਠਜੋੜ ਹੋ ਜਾਣਾ ਚਾਹੀਦਾ, ਇੱਕ ਪਲੱਸ ਇੱਕ ਗਿਆਰਾਂ ਹੁੰਦੇ ਆ ਵਗੈਰਾ ਵਗੈਰਾ, ਉਹਦਾ ਆਪਣਾ ਭਾਣਜਾ, ਉਹਦਾ ਮਤਲਬ ਕੀ ਕੱਢੋਗੇ?
ਜੀ, ਜੀ। ਹਾਂਜੀ,
ਜਾਂ ਤਾਂ ਇਹ ਆ ਕਿ ਆਈਡੀਓਲੋਜੀ ਜਿਹੜੀ ਹੈ, ਜੋ ਵਿਚਾਰਧਾਰਾ ਪਾਰਟੀ ਦੀ, ਉਹ ਅੱਜ ਕੱਲ੍ਹ ਕਿਸੇ ਵਾਸਤੇ ਵੀ ਮਾਇਨਾ ਖੇਜ਼ ਨਹੀਂ ਹੈ, ਕੁਝ ਲੀਡਰਾਂ ਨੂੰ ਛੱਡ ਕੇ ਜਾਂ ਇੱਕ ਹਿੱਸੇ ਨੂੰ ਛੱਡ ਕੇ ਸਿਰਫ ਤੇ ਸਿਰਫ ਮੌਕਾ ਬਣਾਇਆ ਜਾ ਰਿਹਾ। ਤੇ ਜਾਂ ਜਾਂ ਇਸੇ ਤਰ੍ਹਾਂ ਹੀ ਹੈ ਕਿ ਭਾਜਪਾ ਤੇ ਅਕਾਲੀਆਂ ਦਾ ਜਿੱਦਾਂ ਕਹਿ ਲਈਏ ਕਿ ਕੋਈ ਲਾਂਭਾ ਨਹੀਂ ਰਹਿ ਗਿਆ ਇੱਕ ਦੂਜੇ ਦੇ, ਕਿ ਜਿੱਥੋਂ ਤੁਹਾਡਾ ਸੂਤ ਆਉਂਦਾ ਤੁਸੀਂ ਲਾ ਲਓ, ਜਿੱਥੋਂ ਸਾਡਾ ਸੂਤ ਆਇਆ ਅਸੀਂ ਲਾ ਲਾਂਗੇ। ਮਤਲਬ ਕਿ ਇੱਕ ਪਾਸੇ ਉਹ ਬੰਦਾ ਲੈ ਜਾਂਦੇ, ਇੱਕ ਪਾਸੇ ਉਹ ਲੈ ਜਾਂਦੇ। ਹੁਣ ਹੋ ਸਕਦਾ ਬਈ ਜਿਹੜਾ ਦਾ ਤੁਸੀਂ ਨਾਮ ਲੈ ਰਹੇ ਹੋ, ਹੋ ਸਕਦਾ ਕੋਈ ਚਰਚਾ ਤੁਸੀਂ ਸੁਣਿਆ ਹੋਵੇ, ਪਰ ਜਦੋਂ ਹੋਏਗਾ ਉਦੋਂ ਵੇਖ ਲਵਾਂਗੇ। ਪਰ ਜਿਹੜਾ ਕੰਮ ਹੋ ਗਿਆ ਉਹਦੀ ਤੁਹਾਨੂੰ ਕਹਾਣੀ ਜ਼ਰੂਰ ਮੈਂ ਦੱਸ ਦਿੱਤੀ ਆ ਕਿ ਵੇਖ ਲਓ ਕਿ prem singh chandumajra ਨੂੰ ਹੁਣ ਸਵਾਲ ਤੇ ਫਿਰ ਬਣਦੇ ਆ ਨਾ ਕਿ ਬਈ ਤੁਹਾਡਾ ਸਕਾ ਭਾਣਜਾ ਕਾਹਤੋਂ ਚਲੇ ਗਿਆ, ਕਿ ਅੰਦਰੂਨੀ ਪਰਿਵਾਰਕ ਜਾਂ ਰਿਸ਼ਤੇਦਾਰੀ ਦਾ ਜਿਹੜਾ ਕੋਈ ਹੁੰਦਾ ਰਾਜਨੀਤੀ ਨੂੰ ਲੈ ਕੇ ਉਹ ਵਾਧ ਘਾਟ ਹੈ, ਜਾਂ ਕੋਈ ਜੋ ਸਿਧਾਂਤਕ ਪਰਪੱਕਤਾ ਹੁੰਦੀ ਹੈ ਕਿਸੇ ਲੀਡਰ 'ਚ ਉਹਦੀ ਕਿਤੇ ਕਮੀ ਪੇਸ਼ੀ ਹੈ, ਤੇ ਜਾਂ ਫਿਰ ਇਹੀ ਹੈ ਕਿ ਅਦਲਾ ਬਦਲੀ ਚੱਲ ਰਹੀ ਹੈ ਅੱਜ ਕੱਲ੍ਹ ਕਿ ਭਾਈ ਜਿੱਥੇ ਸੂਤ ਲੱਗਦਾ ਲਾਓ, ਫਿਰ ਵੇਖਦੇ ਹਾਂ ਇਲੈਕਸ਼ਨ ਤੋਂ ਬਾਅਦ ਕੀ ਹੁੰਦਾ।
ਉਦੋਂ ਪਤਾ ਲੱਗ ਜੂਗਾ ਜੀ। ਜੀ ਜੀ ਜੀ। ਨਹੀਂ ਬਣਨਗੇ, ਕਿਉਂ ਨਹੀਂ ਆ ਜੀ। ਜੀ ਜੀ, ਸਵਾਲ ਹੋਣਗੇ। ਜੀ ਜੀ ਜੀ, ਸਵਾਲ ਤਾਂ ਹੋਣਗੇ ਚੰਦੂਮਾਜਰਾ ਸਾਹਿਬ ਨੂੰ, ਬੇਸ਼ੱਕ ਪਾਰਟੀ ਹਾਈ ਕਮਾਂਡ ਕਰੇ, ਵਰਕਰ ਕਰਨ ਜਾਂ ਮੀਡੀਆ ਕਰੇ ਜਾਂ ਹੋਰ ਲੋਕ ਕਰਨ ਜੀ। ਪਰ ਇੱਧਰਲੇ ਪਾਸੇ ਮਲੂਕ ਸਿੰਘ ਜੀ ਤੇ ਇੱਕ ਬਠਿੰਡੇ ਤੋਂ ਨੇ ਢਿੱਲੋਂ ਸ਼ਹਿਰ, ਪਤਾ ਨਹੀਂ ਜੀ ਵੀ, ਹਾਂਜੀ ਢਿੱਲੋਂ ਆਪਣਾ ਬਠਿੰਡਾ ਵਾਲੇ, ਇਹ ਕਹਿੰਦੇ ਜੀ ਕਿ ਸਾਡੇ ਏਰੀਏ ਦੇ ਵਿੱਚ ਫਿਰਦੇ ਸੀਗੇ, ਕਹਿੰਦੇ ਕਿ ਨਾਲ ਹੀ ਸੀਗੇ ਸੁਖਬੀਰ ਸਿੰਘ ਬਾਦਲ ਦੇ ਮਲੂਕਾ ਜੀ, ਕਹਿੰਦੇ ਕਿ ਤਲਵੰਡੀ ਸਾਬੋ ਦੇ ਲਿਆ
ਦੇਖੋ, Sikandar Singh Maluka ਇਸ ਵੇਲੇ ਸੁਖਬੀਰ ਸਿੰਘ ਬਾਦਲ ਦੇ ਸਭ ਤੋਂ ਵਫਾਦਾਰ ਲੀਡਰਾਂ ਚੋਂ ਇੱਕ ਨੇ।
ਜੀ।
ਤੇ ਜੇ ਇੱਥੇ ਘੱਟੋ ਘੱਟ ਚਲੋ ਜਿੱਤ ਹਾਰ ਸਭ ਕੁਝ ਨਹੀਂ ਹੁੰਦੀ, ਜਿੱਤ ਹਾਰ ਸਭ ਕੁਝ ਨਹੀਂ ਹੁੰਦੀ, ਮਸਲਾ ਇਹ ਆ ਕਿ ਜੇ ਉਹ ਭਾਜਪਾ 'ਚ ਚਲੇ ਜਾਂਦੇ ਆ, ਅੱਜ Sikandar Singh Maluka ਨੂੰ ਅਕਾਲੀ ਦਲ ਦੀ ਲੀਡਰਸ਼ਿਪ 'ਚ ਇੱਕ ਸਤਿਕਾਰ ਦਿੱਤਾ ਜਾਂਦਾ ਹੈ, ਕੀ ਉਹ ਦੂਸਰੇ ਰਵਨੀਤ ਬਿੱਟੂ ਨਹੀਂ ਹੋ ਜਾਣਗੇ? Sikandar Singh Maluka ਦਾ ਆਪਾਂ ਨੂੰ ਪਤਾ, ਅਸੀਂ ਨੇੜੇ ਤੋਂ ਇਸ ਰਾਜਨੀਤੀ ਨੂੰ ਕਵਰ ਕੀਤਾ ਜਦੋਂ ਇਹਨਾਂ ਦੀ ਫੁੱਲ ਪਾਵਰ ਸੀਗੀ, ਚੜ੍ਹਤਾਂ 'ਚ ਸਨ ਇਹ ਲੀਡਰ।
ਜੀ ਜੀ
ਇਹ ਭੂੰਦੜ ਸਾਹਿਬ ਹੋਏ, ਮਲੂਕਾ ਸਾਹਿਬ ਹੋਏ, ਇਹ ਬਾਦਲ ਫੈਮਿਲੀ 'ਚ ਕਿਸ ਤਰ੍ਹਾਂ ਵਿਚਰਦੇ ਆਪਾਂ ਨੂੰ ਪਤਾ ਹੈ,
ਜੀ
ਕਿਸ ਤਰ੍ਹਾਂ ਗਾਂਹ ਫਿਰ ਆਪਾਂ ਇਹ ਵੀ ਦੇਖਿਆ ਕਿ ਇਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਵੀ ਖਿਆਲ ਰੱਖਿਆ ਗਿਆ,
ਜੀ
ਸਭ ਕੁਝ ਦਿੱਤਾ ਗਿਆ।
ਜੀ
ਤੇ ਜੇ ਮੰਨ ਲਓ ਇਸ ਤਰ੍ਹਾਂ ਚਲੇ ਜਾਂਦੇ ਤਾਂ ਮੈਨੂੰ ਲੱਗਦਾ ਕਿ ਜਿੱਤ ਹਾਰ ਦਾ ਮਸਲਾ ਨਹੀਂ ਉੱਥੇ, ਇਹ ਹੈ ਕਿ ਕੀ ਉਨੀ ਇੱਜ਼ਤ ਉਨੀ ਕਮਾਈ ਤੁਹਾਡੀ ਹੈਗੀ ਆ। ਤੇ ਖਾਸ ਤੌਰ ਤੇ ਮੈਨੂੰ ਲੱਗਦਾ ਕਿ ਇਹ ਗੁਣਾ ਗਣਿਤ ਵੀ ਤੇ ਚੱਲਦਾ ਹੋਏਗਾ ਨਾ ਕਿ ਕੀ ਭਾਜਪਾ ਲਈ ਮੰਨ ਲਓ ਅੱਜ ਮਾਹੌਲ ਹੈ ਪੰਜਾਬ 'ਚ, ਸੈਂਟੀਮੈਂਟ ਹੈ, ਠੀਕ ਹੈ, ਕੁਝ ਹਜ਼ਾਰ ਵੋਟ ਤੁਸੀਂ ਦਰਜ ਕਰ ਸਕਦੇ ਹੋ, ਕੁਝ ਸੈਂਕੜੇ ਵਰਕਰ ਸਮਰਥਕ ਤੁਹਾਡੇ ਨਾਲ ਚਲੇ ਜਾਣਗੇ, ਪਰ ਜਿਵੇਂ ਮੈਂ ਕਿਹਾ ਕਿ ਕੁਝ ਚੀਜ਼ਾਂ ਇਹ ਹੁੰਦੀਆਂ ਕਿ ਲੀਡਰ ਨੂੰ ਸੰਜਮ ਰੱਖ ਕੇ ਚੱਲਣਾ ਪੈਂਦਾ ਕਿ ਨਹੀਂ ਯਾਰ ਕੋਈ ਗੱਲ ਨਹੀਂ, ਦੋ ਚਾਰ ਸਾਲ ਹੋਰ ਸਾਨੂੰ ਇਸ ਤਰ੍ਹਾਂ ਕੱਢਣੇ ਪੈਣਗੇ, ਫਿਰ ਉਸ ਤੋਂ ਬਾਅਦ ਜੋ ਸਾਡਾ ਸਤਿਕਾਰ ਹੈ ਉਹ ਵੀ ਬਹਾਲ ਹੋਏਗਾ ਤੇ ਸੱਤਾ ਵੀ ਜਿਹੜੀ ਆ ਜਾਏਗੀ।
ਜੀ।
ਤੇ ਦੇਖਦੇ ਹਾਂ ਕਿਹਦੇ 'ਚ ਇਹ ਠਰਮਾ ਹੈਗਾ, ਕਿਹਦੇ 'ਚ ਸੰਜਮ ਹੈ, ਤਾਂ ਕਿਹਦੇ 'ਚ ਕਿੰਨਾ ਲੋਭ ਲਾਲਚ, ਕਿੰਨੀ ਮੋਹ ਮਾਇਆ ਹੈ, ਸਭ ਪਤਾ ਲੱਗ ਜਾਏਗਾ।
ਹਾਂ, ਵੀ ਕਿਹੜਾ ਲੀਡਰ ਕਿੱਧਰ ਜਾਂਦਾ ਤਾਂ ਕਿੰਨਾ ਕੁ ਚਿਰ ਟਿਕ ਕੇ ਖੜਦਾ ਜੀ।
ਹੰਸ ਰਾਜ ਹੰਸ ਦਾ ਬੜਾ ਰੌਲਾ ਪਿਆ, ਮੈਂ ਇੱਕ ਕਮੈਂਟ ਦੇਖਿਆ, ਦੇਖ ਲਓ ਤੁਸੀਂ ਐ ਉਂਗਲ ਨਾਲ ਦੇਖਦੇ ਹੋ, ਮੈਂ ਕਮੈਂਟ ਐ ਤੁਰਦਾ ਤੁਰਦਾ ਹੀ ਦੇਖ ਲੈਂਦਾ।
ਜੀ, ਉਹ ਤੁਹਾਡੇ ਕੋਲੇ ਪਹਿਲਾਂ ਆ ਗਿਆ ਮੇਰੇ ਖਿਆਲ ਨਾਲ ਜੀ, ਮੇਰੇ ਕੋਲੇ ਵੀ ਆ ਗਿਆ ਜੀ।
ਗੱਲ ਇਹ ਜੀ, ਗੱਲ ਇਹ ਆ ਕਿ ਬਈ ਮਸਲਾ ਇਹ ਆ ਕਿ ਹੰਸਰਾਜ ਹੰਸ ਦਾ ਜਿੱਥੋਂ ਤੱਕ ਰੌਲਾ ਹੈ ਨਾ, ਹੰਸਰਾਜ ਹੰਸ ਨੇ ਇੱਕ ਵਾਰੀ ਤੇ ਨਕਾਰ ਦਿੱਤੀ ਹੈ ਗੱਲ। ਉਹ ਕਹਿੰਦਾ ਮੈਂ ਤੇ ਰਾਜਨੀਤਿਕ ਤੌਰ ਤੇ ਮਰ ਗਿਆ ਸਾਂ, ਮੋਦੀ ਸਾਹਿਬ ਨੇ ਮੈਨੂੰ ਫੇਰ ਜਿਉਂਦਾ ਕੀਤਾ ਹੈ, ਮੈਂ ਕਿਤੇ ਨਹੀਂ ਛੱਡ ਕੇ ਜਾਣਾ, ਮੈਂ ਕਿਤੇ ਨਹੀਂ ਜਾ ਰਿਹਾ, ਰੱਬ ਦਾ ਵਾਸਤਾ।
ਅੱਛਾ,
ਪਰ ਉਹ ਫਿਲਹਾਲ ਕਿਤੇ ਨਹੀਂ ਜਾ ਰਹੇ, ਇਹ ਗੱਲ ਮੈਂ ਕਹਿ ਦਿੰਦਾ।
ਹੋ ਸਕਦਾ ਕਿਆ ਹੋਵੇ ਭਾਈ ਬਾਜਾ ਚੱਕਣਾ ਚੱਕ ਲੈ ਪਰ ਝਾੜੂ ਨਾ ਚੱਕੀ ਘੱਟੋ ਘੱਟ।
ਹਾਂਜੀ ਬਾਈ, ਬਾਕੀ ਪਤਾ ਨਹੀਂ, ਨਹੀਂ ਪਤਾ ਨਹੀਂ, ਪਰ ਫਿਲਹਾਲ ਤੱਕ ਕਹਿ ਸਕਦੇ। ਜਦੋਂ ਵੀ ਗੱਲ ਕਿਸੇ ਲੀਡਰ ਦੀ ਕਰਨੀ ਹੈ ਨਾ ਕਿ ਹੁਣ ਤੱਕ ਉਹਨੇ ਕਿਹਾ, ਸ਼ਾਮ ਤੱਕ ਉਹ ਕੀ ਕਰੂਗਾ ਸਾਨੂੰ ਨਹੀਂ ਪਤਾ ਬਾਈ।
ਚਾਰ ਦਿਨਾਂ ਬਾਅਦ ਕਿਤੇ ਆਖੇ ਉਹ ਕੱਟ ਕੇ ਰੀਲ ਪਾ ਦੇ ਨਾਲ ਬਰਾਬਰ ਦੇ
ਜੇ ਜਿਹੜਾ ਆ ਚਲੋ ਚਲੀ ਦਾ ਮੇਲਾ ਚੱਲਦਾ ਪਿਆ ਨਾ, ਇਹਦੇ ਵਿੱਚ ਕਿਸੇ ਦੇ ਜਾਮਣ ਬਣੋ ਹੀ ਨਾ, ਚੁੱਪ ਕਰਕੇ ਕਹਿ ਦਿਓ ਜੀ ਹੁਣ ਤੱਕ ਤੇ ਉਹ ਉੱਥੇ ਹੀ ਆ, ਤੇ ਆ ਘੰਟੇ ਬਾਅਦ ਉੱਠ ਕੇ ਵੇਖਦੇ ਕਿ ਉੱਥੇ ਹੀ ਬੈਠਾ ਕਿ ਕਿਤੇ ਚਲਾ ਗਿਆ।
ਜੀ। ਹਾਂ, ਡੇਟ ਤੇ ਟਾਈਮ ਨਾਲ ਦੀ ਨਾਲ ਦੱਸ ਦਿਆ ਕਰੋ ਕਿ ਬਾਈ ਹੁਣ ਤੱਕ ਇਸ ਤਰੀਕ ਤੱਕ ਤਾਂ ਠੀਕ ਹੈ, ਬਾਕੀ ਪਤਾ ਨਹੀਂ ਹੈ ਜੀ। ਤੇ ਦੋ ਹਜ਼ਾਰ ਚੌਵੀ ਦੇ ਵਿੱਚ ਹੋ ਸਕਦਾ ਜੀ ਕਿ ਆਪਣਾ ਬੀਜੇਪੀ ਸਰਕਾਰ ਚਲਾਵੇ ਜੀ, ਕਹਿੰਦੇ ਕਿ ਮਾਨ ਸਾਹਿਬ ਦੀ ਰਾਜੀਵ ਕੁਮਾਰ ਜੀ ਕਹਿ ਰਹੇ ਆ ਬਾਈ, ਕਹਿੰਦੇ ਪਤਾ ਨਹੀਂ ਬਾਈ ਕੀ ਹੋਏਗਾ ਹਾਲੇ, ਮੈਨੂੰ ਤਾਂ ਨਹੀਂ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਕੁਝ ਹੋ ਜਾਏਗਾ ਜਾਂ ਇੰਨਾ ਵੱਡਾ ਮਤਲਬ ਉਲਟ ਫੇਰ ਹੋ ਜਾਊਗਾ ਇੱਥੇ।
ਦੇਖੋ ਮਾਨ ਸਾਹਿਬ ਦੇ ਘਰ ਖੁਸ਼ੀ ਆਈ ਆ, ਕਿਉਂ ਬਾਹਲੀ ਟੈਨਸ਼ਨ ਦੇਣੀ ਹਾਲੇ, ਰੁਕ ਜਾਓ, ਪਤਾ ਲੱਗ ਜਾਏਗਾ।
ਹੋਰ ਬਥੇਰੀਆਂ ਟੈਨਸ਼ਨਾਂ ਨੇ ਉਹਨਾਂ ਦੇ ਸਿਰ ਦੇ ਉੱਤੇ।
ਹਾਂਜੀ, ਉਹਨਾਂ ਦੀ ਬੇਟੀ ਨੇ ਗ੍ਰਹਿ ਪ੍ਰਵੇਸ਼ ਕੀਤਾ ਅੱਜ, ਘਰ ਲక్ష్ਮੀ ਆਈ ਉਹਨਾਂ ਦੇ, ਬਾਈ, ਤਾਂ ਉਹਨਾਂ ਨੂੰ ਮਾੜਾ ਜਿਹਾ ਥੋੜ੍ਹਾ ਜਿਹਾ ਯਾਰ ਹੋ ਲੈਣ ਦਿਓ ਫਾਰਗ ਉਸ ਪਾਸੇ, ਕੋਈ ਨਹੀਂ, ਆਵਾਂਗੇ ਇਸ ਪਾਸੇ ਵੀ ਆਵਾਂਗੇ, ਵੇਖਾਂਗੇ ਕੀ ਬਣਦਾ ਬਣਾਉਂਦਾ।
ਜੀ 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 ਤੁਸੀਂ ਦੇਖਿਆ ਨਾ ਕੇਜਰੀਵਾਲ ਸਾਹਿਬ ਜਾਂਦੇ ਜਾਂਦੇ ਵੀ ਉਹ ਮਾਨ ਸਾਹਿਬ ਨੂੰ ਵਧਾਈਆਂ ਦੇ ਕੇ ਗਏ, ਉਹ ਕਲਿੱਪ ਜਿਹਾ ਕੱਟ ਕੇ ਮਾਨ ਸਾਹਿਬ ਨਹੀਂ ਪਾਇਆ ਹੋਇਆ ਹੈਗਾ ਆਪਣੇ, ਕਹਿੰਦੇ ਆ ਦੇਖੋ ਭਾਈ ਮੈਨੂੰ ਵਧਾਈਆਂ ਦੇ ਕੇ ਗਏ ਕੇਜਰੀਵਾਲ ਸਾਹਿਬ।
ਨਹੀਂ, ਉਹ ਤਾਂ ਕਹਿੰਦੇ ਨੇ, ਕਹਿੰਦੇ ਕਿ ਵੇਖੋ ਵੀ ਮੇਰਾ ਤੇ ਪਿਤਾ ਨਹੀਂ ਸੀਗਾ, ਤੇ ਜਦੋਂ ਮੇਰੀ ਦੂਸਰੀ ਸ਼ਾਦੀ ਹੋਈ ਆ, ਉਹ ਜਿਵੇਂ ਮਿਲਣੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਬਾਪ ਦੀ ਜਗ੍ਹਾ ਉਹ ਕਹਿੰਦੇ ਵੀ ਉਹ ਖਲੋਤੇ ਆ।
ਜੀ ਜੀ
ਹੁਣ ਪਤਾ ਨਹੀਂ ਉਹ ਕਹਿੰਦੇ ਵੀ ਤਾਊ ਕਹੀਏ ਕਿ ਦਾਦਾ ਜੀ ਕਹੀਏ, ਉਹ ਉਹ ਫਰਜ਼ ਅਦਾ ਕਰਕੇ ਗਏ ਨੇ ਮੇਰੇ ਵਾਸਤੇ।
ਜੀ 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 ਇੱਧਰੋਂ ਕਰਮ ਸਿੰਘ ਕਹਿੰਦੇ ਜੀ ਮਨਪ੍ਰੀਤ ਸਿੰਘ ਬਾਦਲ ਨੇ ਚੋਣ ਨਾ ਲੜਨ ਦਾ ਐਲਾਨ ਕੀਤਾ ਜੀ, ਕਹਿੰਦੇ ਕਿ ਬਾਈ ਤੇ
ਉਹ ਤੇ ਕੱਲ ਕੱਲ ਪਰਸੋਂ ਜਦੋਂ ਉਹਨਾਂ ਨੇ ਆਪਦੇ ਦਿਲ ਦਾ ਹਾਲ ਦੱਸਿਆ, ਇੱਕ ਤਾਂ ਹੁੰਦਾ ਨਾ ਆਪਾਂ ਬੈਠਦੇ ਹਾਂ ਤੇ ਦਿਲ ਦਾ ਹਾਲ ਦੱਸਦੇ ਹਾਂ, ਇੱਕ ਦਿਲ ਦੇ ਮਰੀਜ਼ ਹੁੰਦੇ ਨੇ, ਉਹਨਾਂ ਜਦੋਂ ਆਪਦੇ ਦਿਲ ਦਾ ਹਾਲ ਦੱਸਿਆ ਕਿ ਰਿਕਵਰੀ ਨਹੀਂ ਫੜ ਰਿਹਾ, ਮੈਂ ਉਦੋਂ ਹੀ ਸਮਝ ਗਿਆ ਕਿ ਰਿਕਵਰੀ ਨਹੀਂ, ਅਸਲ ਦੇ ਵਿੱਚ ਨਾ ਥੋੜ੍ਹੀ ਜੁਰਤ ਨਹੀਂ ਫੜ ਰਿਹਾ ਇਲੈਕਸ਼ਨ ਦੀ ਘੱਟੋ ਘੱਟ। ਤੁਹਾਨੂੰ ਯਾਦ ਹੈ ਕਾਂਗਰਸ ਦਾ ਇੱਕ ਲੀਡਰ ਹੈ, ਇਸ ਵੇਲੇ ਮੈਂਬਰ ਪਾਰਲੀਮੈਂਟ ਆ, ਸਾਰਿਆਂ ਨੇ ਇੱਥੇ ਤੁਹਾਨੂੰ ਕਮੈਂਟ ਕਰਕੇ ਦੱਸ ਦੇਣਾ, ਜਦੋਂ ਮੋਦੀ ਲਹਿਰ ਬਣੀ ਨਾ, ਉਹਨੂੰ ਕਹਿੰਦੇ ਲੜ ਇਲੈਕਸ਼ਨ, ਉਹ ਕਹਿੰਦਾ ਮੈਂ ਤੇ ਹਸਪਤਾਲ ਪਿਆ ਹਾਂ ਜੀ। ਉਹਨੇ ਜਾ ਕੇ ਬੈੱਡ ਲੈ ਲਿਆ, ਬੈੱਡ ਲੈ ਲਿਆ ਉਹਨੇ ਜਾ ਕੇ, ਕਹਿੰਦਾ ਵੀ ਕਹਿੰਦਾ ਯਾਰ ਐਵੇਂ ਪੰਗਾ ਲੈਣ ਨਾਲੋਂ ਠੀਕ ਹੈ ਇੱਕ ਬੈੱਡ ਲੈ ਲਓ ਹਸਪਤਾਲ ਦੇ ਵਿੱਚ, ਉੱਥੇ ਮੌਜ ਕਰੋ ਆਪਦੀ, ਫਾਇਦਾ ਕੀ ਆ।
ਆਹ ਗੱਲ ਠੀਕ ਹੈ, ਇਲੈਕਸ਼ਨ ਵੀ ਤਾਂ ਦਿਲ ਨਾਲ ਹੀ ਲੜੀ ਦੇ ਨਾ, ਜਿਗਰੇ ਨਾਲ। ਹਾਂ,
ਤੇ ਇਹ ਵੀ ਚੀਜ਼ਾਂ ਹੁੰਦੀਆਂ ਨੇ, ਚਲੋ ਰਿਕਵਰੀ ਹੋ ਜਾਵੇ। ਇਹ ਕਿਹੜਾ ਕੁੰਭ ਦਾ ਮੇਲਾ ਹੈ ਜੀ ਜਿਹੜਾ ਬਾਰਾਂ ਸਾਲਾਂ ਬਾਅਦ ਆਉਣਾ ਹੈ, ਇਲੈਕਸ਼ਨ ਤੇ ਫੇਰ ਆਇਆ ਲਓ। ਜਿਮਨੀ ਚੋਣਾਂ ਕਿੰਨੀਆਂ ਆਉਣੀਆਂ ਨੇ ਤੁਹਾਡੇ ਸਾਹਮਣੇ, ਉਹ ਵੀ ਤੇ ਚੈੱਕ ਕਰ ਚੈੱਕ ਕਰ ਜ਼ਰਾ ਚੈੱਕ ਕਰ।
ਚੈੱਕ ਕਰ ਚੈੱਕ ਕਰ, ਸਹੀ ਗੱਲ ਆ। ਪੰਜਾਬ 'ਚ ਤਾਂ ਬਾਰਾਂ ਪੂਰੀਆਂ ਲੱਗਣੀਆਂ ਨੇ ਜੀ।